ਇਹ ਸਰ ਇਸ ਤਰ੍ਹਾਂ ਕਿ ਮੈਂ ਆਪਣਾ ਸਰਬਜੀਤ ਬੁਟੀਕ ਤੋਂ ਬੋਲਦਾ, ਡਾਕਟਰ ਰਤਨ ਸਿੰਘ ਮੇਰਾ ਨਾਂ। ਮੈਂ ਨਾ ਆਪਣੀ ਰੂਟੀਨ ਦੇ ਵਿੱਚ ਹੀ ਸਕੂਟਰੀ ਜਿਹੜੀ ਆ ਮੈਂ ਦੁਕਾਨ ਦੇ ਅੱਗੇ ਲਾ ਦਿੰਦਾ ਤੇ ਅੰਦਰ ਬੈਠੇ ਹੋਈਦਾ, ਕੈਮਰੇ ਸਾਡੇ ਚੱਲਦੇ ਹੁੰਦੇ ਆ ਤੇ ਕੈਮਰਿਆਂ ਦੇ ਵਿੱਚ ਸਾਨੂੰ ਬਾਹਰ ਦੀ ਸਾਰੀ ਨਜ਼ਰ ਰਹਿੰਦੀ ਆ। ਤੇ ਉਹ ਇਹ ਕੱਲ ਟਾਈਮ ਕੋਈ 7:30 ਵਜੇ ਦੀ ਗੱਲ ਆ, ਅੰਦਰ ਹੀ ਮੈਂ ਬੈਠਾ ਸੀ ਤੇ ਉਹ ਸਕੂਟਰੀ ਮੇਰੀ ਬਾਹਰ ਖੜੀ ਸੀ ਤੇ ਉਹ ਕੈਮਰੇ ਅਸੀਂ ਦੇਖ ਰਹੇ ਆ ਤੇ ਉਹ ਨਾ ਕੋਈ ਇੱਕ ਮੁੰਡਾ ਆਇਆ, ਆ ਕੇ ਤੇ ਉਹਨੇ ਪਹਿਲਾਂ ਆ ਕੇ ਤੇ ਸਕੂਟਰੀ ਦੇ ਲਾਗੇ ਖਲੋਤਾ, ਲਾਗੇ ਖਲੋ ਕੇ ਫਿਰ ਉਹਨੇ ਜੇਬ ਚੋਂ ਕੁਝ ਚਾਬੀ ਵਗੈਰਾ ਕੱਢੀ ਆ ਕੋਈ, ਉਹਨੇ ਲਾਉਣ ਦੀ ਕੋਸ਼ਿਸ਼ ਨਹੀਂ ਅਜੇ ਕੀਤੀ ਤੇ ਉਹਨੇ ਹੈਂਡਲ ਵੇਖਿਆ ਵੀ ਇਹ ਹੈਂਡਲ ਵੇਖ ਲੌਕ ਆ ਕਿ ਜਾਂ ਨਹੀਂ ਲੌਕ। ਉਹਨੇ ਵੇਖਿਆ, ਜਦੋਂ ਵੇਖਿਆ ਵੀ ਸਕੂਟਰੀ ਲੌਕ ਆ, ਉਹਨੇ ਲਾਗੇ ਖੜਾ ਰਿਹਾ ਪਹਿਲਾਂ। ਮੈਂ ਉਹਦੀਆਂ ਹਰਕਤਾਂ ਅੰਦਰੋਂ ਨੋਟ ਕਰਦਾ ਰਿਹਾ ਵੀ ਇਹ ਕੀ ਕਰਦਾ ਕੀ ਨਹੀਂ। ਮੈਂ ਜਦੋਂ ਦੇਖਿਆ ਵੀ ਇਹ ਸਕੂਟਰੀ ਲੈ ਹੀ ਜਾਊ ਤੇ ਮੈਂ ਫੇਰ ਦੇਖਣਾ, ਮੈਂ ਅੰਦਰੋਂ ਬਾਹਰ ਨਿਕਲਿਆ। ਬਾਹਰ ਨਿਕਲ ਕੇ ਤੇ ਫਿਰ ਮੈਂ ਉਹਨੂੰ ਵੇਖਿਆ ਵੀ ਤੂੰ ਕੌਣ ਆ, ਕੀ ਗੱਲ ਆ, ਤੂੰ ਕਿਉਂ ਖੜਾ ਇੱਥੇ? ਮੈਨੂੰ ਕਹਿੰਦਾ, "ਅੰਕਲ ਜੀ, ਮੈਂ ਕੋਈ ਚੋਰ ਥੋੜਾ ਵਾਂ।" ਮੈਂ ਕਿਹਾ, ਜੇ ਚੋਰ ਨਹੀਂ ਤੇ ਫਿਰ ਤੂੰ ਆ ਕੀ ਇਹ ਹੈਂਡਲ ਕਿਉਂ ਤੂੰ ਇਹਨੂੰ ਛੇੜਨ ਡਿਆ, ਖੋਲਣ ਦੀ ਕੋਸ਼ਿਸ਼ ਕਿਉਂ ਕਰ ਰਿਹਾ? ਮੈਂ ਉਹਨੂੰ ਜਦੋਂ ਲੱਗਾ ਪੁੱਛਿਆ ਨਾ ਤੇ ਉਹ ਮੇਰੇ ਮਤਲਬ ਕੋਸ਼ਿਸ਼ ਕਰਨ ਲੱਗਾ ਕਿ ਇੱਥੋਂ ਮੈਂ ਇਹਨੂੰ ਮਤਲਬ ਧੱਕਾ ਦੇ ਕੇ ਤੇ ਭੱਜ ਜਾ, ਪਰ ਮੈਂ ਫੇਰ ਵੀ ਕੋਈ ਉਹਨੂੰ ਮੌਕੇ ਦੇ ਉੱਤੇ ਜਿਹੜਾ ਉਹ ਦਬੋਚ ਲਿਆ ਤੇ ਉਹਨੂੰ ਭੱਜਣ ਦੀ ਉਹਨੂੰ ਕੋਸ਼ਿਸ਼ ਕੀਤੀ, ਪਰ ਮੈਂ ਉਹਨੂੰ ਭੱਜਣ ਨਹੀਂ ਦਿੱਤਾ। ਤੇ ਉਹ ਇਹ ਹੈ ਕਿ ਉਹ ਇਸ ਕਰਕੇ ਹੈ ਵੀ ਜੇ ਮੈਂ ਨਾ ਨਿਕਲਦਾ ਬਾਹਰ ਤੇ ਉਹਨੇ ਸਕੂਟਰੀ ਲੈ ਜਾਣੀ ਸੀ। ਅੱਜ ਕੱਲ ਸਕੂਟਰੀ ਵੀ ਘੱਟੋ ਘੱਟ ਲੱਖ ਰੁਪਏ ਤੋਂ ਘੱਟ ਸਕੂਟਰੀ ਨਹੀਂ ਆਉਂਦੀ। ਤੇ ਇੱਥੇ ਸਾਡੇ ਧਾਰੀਵਾਲ ਦੇ ਵਿੱਚ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ ਆ ਕਿ ਦਿਨ ਦਿਹਾੜੇ ਜਾਂ ਕੈਮਰਿਆਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਚੋਰੀ ਕਰਨ ਦੀਆਂ ਕੋਸ਼ਿਸ਼ ਕਰਦੇ ਨੇ। ਠੀਕ ਹੈ, ਜਦੋਂ ਉਹ ਇਹ ਹੈ ਕਿ ਭੀੜ ਇਕੱਠੀ ਹੋ ਗਈ, ਭੀੜ ਦਾ ਉਹ ਫਾਇਦਾ ਉਠਾ ਕੇ ਤੇ ਮੇਰੇ ਕੋਲੋਂ ਛਡਾ ਕੇ ਤੇ ਉਹ ਭੱਜ ਗਿਆ।
ਕੱਲ ਦੀ ਘਟਨਾ ਤੋਂ
ਅਸੀਂ ਤੇ ਸਰ ਇਸ ਤਰ੍ਹਾਂ ਕਹਿੰਦੇ ਆ ਕਿ ਹਰ ਕੋਈ ਆਪਣੀ ਸੇਫਟੀ ਆਪ ਕਰੇ, ਕਿਉਂਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਮਤਲਬ ਸ਼ਰੇਆਮ ਹੀ ਉਹ ਮਤਲਬ ਚੀਜ਼ ਜਿਹੜੀ ਆ ਉਹ ਲੈ ਜਾਂਦੇ ਨੇ ਚੁੱਕ ਕੇ। ਇਸ ਕਰਕੇ ਇਹ ਆ ਕਿ ਅਸੀਂ ਤੇ ਇਹੀ ਮੰਗ ਕਰਦੇ ਆ ਕਿ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਕਰਦੇ ਆ ਕਿ ਇਹਨਾਂ ਚੋਰਾਂ ਨੂੰ ਜਿਹੜੀ ਆ ਉਹ ਵੱਧ ਤੋਂ ਵੱਧ ਜਿੰਨੀ ਹੋ ਸਕੇ ਉਹਨਾਂ ਤੇ ਸਖਤੀ ਕੀਤੀ ਜਾਵੇ ਤੇ ਚੋਰਾਂ ਨੂੰ ਜਿਹੜੀ ਆ ਉਹ ਨੱਥ ਪਾਈ ਜਾਵੇ।